ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ 10:30 ਦਾ। ਮੈਂ ਲੈ ਕੇ ਆਈ ਆਪਣੀ ਗ੍ਰੀਨ ਟੀ ਕਰਕੇ, ਜੀਰੇ ਵਾਲੀ ਡਰਿੰਕ, ਜੀਰਾ, ਅਜਵਾਇਣ, ਸੌਂਫ ਵਾਲੀ ਡਰਿੰਕ ਇਹ ਪੀਂਦੀ ਹਾਂ। ਅੱਜ ਥੋੜ੍ਹੀ ਜਿਹੀ ਮੈਂ ਲੇਟ ਹੋ ਗਈ। ਅਤੇ ਇਸ ਤੋਂ ਬਾਅਦ ਕਈ ਕੰਮ ਕਰਨ ਵਾਲੇ ਪਏ ਨੇ ਮੇਰੇ, ਜਿਵੇਂ ਕਿ ਕਿਚਨ ਦਾ ਕੰਮ ਮੇਰਾ ਆਲਮੋਸਟ ਡਨ ਆ, ਕਲੀਨਿੰਗ ਵੀ ਡਨ ਆ। ਇੱਕ ਮੈਂ ਚਿਮਨੀ ਵਾਲਾ ਫਿਲਟਰ ਵਾਸ਼ ਕਰਨਾ, ਬਾਥਰੂਮ ਵਾਲੀ ਫੱਟੀ, ਬਾਲਟੀ, ਮੱਗ, ਵਾਈਪਰ ਉਹ ਕਲੀਨ ਕਰਨੇ ਨੇ। ਅਤੇ ਇੱਕ ਮੈਂ ਕੀ ਸੋਚਿਆ ਸੀ, ਆਪਣੇ ਮੈਂ ਸ਼ੂ ਧੋਣੇ ਨੇ, ਕਿਚਨ ਕਲੀਨ ਕਰਨੀ ਆ, ਪਰ ਕਿਚਨ ਦਾ ਨਾ ਕਲੀਨਰ ਜਿਹੜਾ ਮੇਰਾ ਸ਼ਾਰਪ ਸ਼ੂਟਰ ਸਪਰੇਅ ਹੈ, ਖਤਮ ਹੋਈ ਪਈ। ਹੁਣ ਮੈਂ ਐਮਾਜ਼ੋਨ ਤੋਂ ਔਡਰ ਕਰੀ ਹੈ, 2 ਦਿਨਾਂ ਤੱਕ, 3 ਦਿਨਾਂ ਤੱਕ ਆਊਗੀ ਅਤੇ ਫਿਰ ਮੈਂ ਕਿਚਨ ਕਲੀਨ ਕਰੂੰਗੀ। ਹਾਲੇ ਕਿਚਨ ਕਲੀਨ ਨਹੀਂ ਕਰ ਸਕਦੀ 2 ਦਿਨ, 3 ਦਿਨ, ਜਦ ਤੱਕ ਮੇਰਾ ਉਹ ਪ੍ਰੋਡਕਟ ਨਹੀਂ ਆਉਂਦਾ ਨਾ। ਐਂਡ ਇੱਕ ਮੈਂ ਐਮਾਜ਼ੋਨ ਤੋਂ ਔਡਰ ਕਰਿਆ, ਟੈਪਸ ਲਈ ਸਪਰੇਅ ਔਡਰ ਕਰੀ ਹੈ ਇੱਕ ਮੈਂ, ਇੱਕ ਟਾਈਲ ਕਲੀਨਰ ਔਡਰ ਕਰਿਆ, ਕਲੀਨਰ ਹੀ ਔਡਰ ਕਰੇ ਨੇ ਅੱਜ ਮੈਂ, ਤਿੰਨ ਕਲੀਨਰ ਔਡਰ ਕਰੇ ਨੇ ਤਿੰਨ ਤਰ੍ਹਾਂ ਦੇ, ਯੂਜ਼ ਕਰਾਂਗੇ। ਇੱਕ ਤਾਂ ਮੈਂ ਯੂਜ਼ ਕਰਦੀ ਹਾਂ ਸ਼ਾਰਪ ਸ਼ੂਟਰ, ਤਾਂ ਮੈਂ 2 ਸਾਲਾਂ ਤੋਂ ਯੂਜ਼ ਕਰ ਰਹੀ ਹਾਂ, ਬਹੁਤ ਅੱਛੀ ਸਪਰੇਅ ਆ ਉਹ ਤਾਂ। ਅਤੇ ਦੂਜੇ ਮੈਂ ਫਸਟ ਟਾਈਮ ਯੂਜ਼ ਕਰੂੰਗੀ, ਦੇਖਦੇ। ਰਿਵਿਊ ਅੱਛੇ ਪੜ੍ਹੇ ਸੀ ਮੈਂ, ਉਹਨਾਂ ਦੇ ਰਿਵਿਊ ਅੱਛੇ ਦਿੱਤੇ ਹੋਏ ਸੀਗੇ, ਤਾਂ ਕਰਕੇ ਮੈਂ ਉਹ ਮੰਗਵਾਏ ਨੇ। ਇੱਕ ਤਾਂ ਟੈਪਸ ਲਈ ਆ, ਸਪੈਸ਼ਲੀ ਸਟੀਲ ਵਾਲੇ ਟੈਪਸ ਲਈ। ਕਿਚਨ ਤਾਂ ਕਲੀਨ ਹਾਲੇ ਹੁੰਦੀ ਨਹੀਂ ਗੀ। ਅਤੇ ਬਾਕੀ ਮੈਨੂੰ ਐਂ ਅੱਜ ਨਾ ਧੁੱਪ ਨਿਕਲੀ ਸਵੇਰੇ ਅਤੇ ਹੁਣ ਹੋ ਗਈ ਦੁਬਾਰੇ ਬੱਦਲਵਾਈ। ਅੱਜ ਹੈਗੀ 3 ਫਰਵਰੀ, 3rd of February. ਸਵੇਰੇ ਧੁੱਪ ਨਿਕਲੀ ਸੀ 8 ਵਜੇ, ਫਿਰ ਹੋ ਗਈ ਬੱਦਲਵਾਈ, ਹੁਣ ਫੇਰ ਬੱਦਲਵਾਈ ਹੈ। ਮੈਨੂੰ ਐਂ ਸੀ ਕਾਫੀ ਕੰਮ ਕਰਾਂਗੇ ਅੱਜ, ਪਰ ਮੈਂ ਸੋਚਿਆ ਚੱਲ ਬੱਦਲਵਾਈ ਚਾਹੇ ਕੁਛ, ਜਿਹੜੇ ਕੰਮ ਮੈਂ ਸੋਚੇ ਹੋਏ ਨੇ ਅੱਜ ਕਰ ਹੀ ਦੇਣੇ ਨੇ, ਜਿੰਨੇ ਕੁ ਮੇਰੇ ਦਿਮਾਗ ਵਿੱਚ ਹੈਗੇ ਨੇ, ਪਰ ਕੁਛ ਰਹਿ ਜਾਣਗੇ ਧੁੱਪ ਬਿਨਾਂ। ਜਿਵੇਂ ਮੈਟ ਧੋਣੇ ਨੇ ਮੈਂ, ਮੇਨ ਐਂਟਰੈਂਸ ਵਾਲਾ ਮੈਟ ਹੋ ਗਿਆ, ਇੱਕ ਸਾਡੇ ਇੱਧਰ ਰੂਮ ਦੇ ਬਾਹਰ ਪਿਆ ਉਹ ਵਾਲਾ ਫੁੱਟ ਮੈਟ ਹੋ ਗਿਆ, ਇਹ ਵਾਸ਼ ਨਹੀਂ ਕਰ ਸਕਦੇ, ਫਿਰ ਵਾਸ਼ ਕਰਦੇ ਸੁੱਕਣੇ ਨਹੀਂ ਹੈਗੇ ਧੁੱਪ ਬਿਨਾਂ, ਹੈ ਨਾ। ਇਹ ਮੈਂ ਵਾਸ਼ ਨਹੀਂ ਕਰਦੀ। ਚਲੋ ਬਾਕੀ ਕੁਛ ਕੰਮ ਜਿਹੜੇ ਮੈਨੂੰ ਲੱਗਦਾ ਮੈਂ ਕਰ ਸਕਦੀ ਹਾਂ, ਉਹ ਕਰਾਂਗੀ। ਹੁੰਦੇ ਸ਼ੁਰੂ ਆਪਣੀ ਗ੍ਰੀਨ ਟੀ ਪੀ ਕੇ ਕੰਮ 'ਤੇ ਸ਼ੁਰੂ ਹੁੰਦੇ ਹਾਂ। ਆਹ ਦੇਖੋ, ਮੈਂ ਨਾ ਚਿਮਨੀ ਦਾ ਫਿਲਟਰ ਇਹ 15-20 ਮਿੰਟ ਪਹਿਲਾਂ ਇਹਦੇ ਵਿੱਚ ਉਹ ਪਾਤਾ ਸੀ ਡਰੇਨੈਕਸ ਅਤੇ ਸਰਫ ਪਾ ਕੇ ਗਰਮ ਪਾਣੀ 'ਚ ਡਿੱਪ ਕਰ ਗਈ ਸੀ ਅਤੇ ਸਾਰੀ ਗੰਦਗੀ ਉੱਪਰ ਆ ਗਈ। ਆਪਾਂ ਨੂੰ ਹੁਣ ਬਹੁਤ ਮਿਹਨਤ ਕਰਨ ਦੀ ਲੋੜ ਨਹੀਂ ਰਗੜਾ ਚਾੜ੍ਹਨ ਦੀ, ਆਪਣੇ ਆਪ ਹੀ ਸਾਫ਼ ਹੋ ਜਾਂਦੀ ਆ। ਬਹੁਤ ਹੀ ਈਜ਼ੀ ਤਰੀਕਾ ਇਹ। ਸਾਰੀ ਗੰਦਗੀ ਉੱਪਰ ਆ ਗਈ, ਜਿੰਨੀ ਵੀ ਗੰਦਗੀ ਸੀ ਨਾ ਫਿਲਟਰ ਵਿੱਚ, ਸਾਰੀ ਉੱਪਰ ਆ ਗਈ। ਹੁਣ ਮੈਂ ਇੱਕ ਵਾਰ ਸਰਫ ਨਾਲ ਗਰਮ ਪਾਣੀ ਪਾ ਕੇ ਹੋਰ ਧੋਊਂਗੀ। ਆਹ ਪਾਣੀ ਪਹਿਲਾਂ ਕੱਢ ਦਿੰਦੇ ਹਾਂ, ਇਹ ਪਾਣੀ ਨਿਕਲ ਜੂ, ਫਿਰ ਨਾ ਸਾਫ਼ ਪਾਣੀ ਨਾਲ ਇੱਕ ਵਾਰ ਵਾਸ਼ ਕਰਕੇ ਸਰਫ ਪਾ ਕੇ ਫਿਰ ਉਹ ਕਰਦੀ ਹਾਂ। ਇਕੱਲੇ ਸਰਫ ਨਾਲ ਦੁਬਾਰੇ ਧੋ ਲੈਂਦੀ ਹਾਂ। ਕਿੰਨੀ ਜ਼ਿਆਦਾ ਗੰਦੀ ਹੋਈ ਪਈ ਸੀ, ਕਿੰਨੀ ਗੰਦਗੀ ਨਿਕਲੀ ਆ। ਮੈਂ ਗਰਮ ਪਾਣੀ ਛੱਡ ਲਿਆ, ਇਹਨੂੰ ਸਾਰੇ ਨੂੰ ਅੱਛੀ ਤਰ੍ਹਾਂ ਕਰ ਦਿੰਦੇ ਸਾਫ਼।
ਚਿਮਨੀ ਦਾ ਫਿਲਟਰ ਹੋ ਗਿਆ ਵਾਸ਼, ਮੈਂ ਧੁੱਪੇ ਰੱਖਤਾ ਤਾਂ ਕਿ ਇਹਦਾ ਪਾਣੀ ਸੁੱਕ ਜੇ, ਫਿਰ ਮੈਂ ਚਿਮਨੀ 'ਚ ਲਗਾਉਂਗੀ। ਔਰ ਨਾ ਵਾਸ਼ ਕਰਨ ਤੋਂ ਬਾਅਦ ਸ਼ਕਲ ਵੀ ਬਦਲ ਜਾਂਦੀ, ਬਿਲਕੁਲ ਐਂ ਲੱਗੂ ਜਿਵੇਂ ਚਾਂਦੀ ਦਾ ਹੁੰਦਾ। ਉਹਦੇ ਮੈਂ ਆਪਣੇ ਪੁਰਾਣੇ ਸ਼ੂ ਵੀ ਘਰੇ ਪਾਉਣ ਵਾਲੇ ਧੋਤੇ ਨੇ ਅੱਜ। ਇੱਧਰ ਬਾਥਰੂਮ ਵਾਲਾ ਸਮਾਨ ਪਿਆ ਧੋਤਾ, ਬਾਲਟੀ, ਫੱਟੀ, ਮੱਗ, ਸੋਪ ਕੇਸ, ਵਾਈਪਰ, ਸਾਰਾ ਕੁਛ। ਇਹ ਵੀ ਫਿਰ ਕੁਛ ਦਿਨਾਂ ਬਾਅਦ ਵਾਸ਼ ਕਰਨਾ ਪੈਂਦਾ ਵਧੀਆ, ਫਿਰ ਅਲਕਤ ਜਿਹੀ ਆਉਣ ਲੱਗ ਜਾਂਦੀ ਹੈ ਨਾ ਵੀ ਇੰਨੇ ਦਿਨ ਹੋ ਗਏ ਧੋਣ ਵਾਲਾ ਹੋਇਆ ਪਿਆ। ਇਹ ਵੀ ਵਾਸ਼ ਕੀਤਾ, ਧੁੱਪ ਨਿਕਲ ਆਈ ਸੀ ਵਧੀਆ, ਚਾਹੇ ਬੱਦਲਵਾਈ ਸੀ ਸਵੇਰੇ, ਬਾਰਿਸ਼ ਵੀ ਹੋਈ, ਧੁੱਪ ਵੀ ਵਧੀਆ ਆ ਗਈ, ਪਤਾ ਨਹੀਂ ਮਿਕਸ ਐਂਡ ਮੈਚ ਜਿਹਾ ਮੌਸਮ ਸੀਗਾ ਅੱਜ। ਇਹ ਹੋ ਗਏ ਮੇਰੇ ਕੰਮ ਡਨ, ਜੋ ਬਹੁਤ ਦਿਨਾਂ ਤੋਂ ਮੈਂ ਲਮਕਾਉਂਦੀ ਆ ਰਹੀ ਸੀ, ਪੈਂਡਿੰਗ ਪਈ ਸੀਗੀ। ਅਤੇ ਇੱਧਰ ਫਿਲਟਰ ਦੇਖੋ, ਮੈਂ ਦੇਖ ਰਹੀ ਸੀ ਫਿਲਟਰ ਨੂੰ ਵੀ ਕਿੰਨਾ ਸੋਹਣਾ ਲੱਗ ਰਿਹਾ ਹੈਗਾ ਹੁਣ ਵਾਸ਼ ਕਰਕੇ। ਫਿਲਟਰ ਲਗਾ ਦਿੰਦੇ ਹਾਂ, ਕਿਉਂਕਿ ਫਿਰ ਮੈਂ ਇੱਥੇ ਬਣਾਉਣਾ ਪੋਹਾ। ਅਤੇ ਬਹੁਤ ਬਹੁਤ ਮੈਨੂੰ ਖੁਸ਼ੀ ਮਿਲੀ ਇਹ ਕੰਮ ਕਰਕੇ। ਕਈ ਵਾਰ ਆਪਾਂ ਲੱਭਦੇ ਹਾਂ ਵੀ ਖੁਸ਼ੀ, ਆਪਾਂ ਖੁਸ਼ ਹੋਣ ਦੇ ਨਾ ਕਾਰਨ ਲੱਭਦੇ ਹਾਂ ਵੀ ਖੁਸ਼ੀ ਕਿਵੇਂ ਹੋਊਗੀ। ਕੋਈ ਕਹਿੰਦਾ ਸ਼ੋਪਿੰਗ ਕਰਕੇ ਆਈਏ ਫਿਰ ਦਿਲ ਖੁਸ਼ ਹੋਊਗਾ, ਕੋਈ ਕਹਿੰਦਾ ਕੁਛ ਖਾਈਏ ਫਿਰ ਖੁਸ਼ ਹੋਊਗਾ, ਹੈ ਨਾ। ਪਰ ਆਪਾਂ ਖੁਸ਼ ਹੁੰਦੇ ਹੀ ਨਹੀਂ। ਮੈਨੂੰ ਐਂ ਲੱਗਦਾ ਮੈਨੂੰ ਕੰਮ ਕਰਕੇ ਖੁਸ਼ੀ ਮਿਲਦੀ ਹੈ। ਜਿੰਨੇ ਮੈਂ ਕੰਮ ਕਰਦੀ ਹਾਂ ਮੈਨੂੰ ਉਨੀ ਹੀ ਖੁਸ਼ੀ ਮਿਲਦੀ ਹੈ, ਕਿਉਂਕਿ ਮੇਰਾ ਮਨ ਸੈਟਿਸਫਾਈਡ ਹੋ ਜਾਂਦਾ, ਆਪਾਂ ਸੰਤੁਸ਼ਟ ਹੋ ਜਾਂਦੇ ਹਾਂ। ਜਦੋਂ ਆਪਣੇ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਆਪਾਂ ਫੇਰ ਖੁਸ਼ ਹੁੰਦੇ ਹਾਂ। ਖੁਸ਼ੀ ਕੀ ਹੈ? ਸੰਤੁਸ਼ਟੀ ਹੀ ਖੁਸ਼ੀ ਹੈ। ਜੇ ਆਪਾਂ ਆਪਣੇ ਮਨ ਨੂੰ ਸੰਤੁਸ਼ਟ ਕਰ ਸਕਦੇ ਹਾਂ, ਸੈਟਿਸਫਾਈ ਕਰ ਸਕਦੇ ਹਾਂ, ਤਾਂ ਆਪਾਂ ਖੁਸ਼ ਹਾਂ, ਹੈ ਨਾ। ਜੇ ਆਪਣਾ ਮਨ ਹੀ ਨਹੀਂ ਸੈਟਿਸਫਾਈਡ ਹੋਊਗਾ, ਸੰਤੁਸ਼ਟ ਹੋਊਗਾ ਹੀ ਨਹੀਂ, ਫਿਰ ਆਪਾਂ ਖੁਸ਼ ਵੀ ਕਿਵੇਂ ਹੋਵਾਂਗੇ? ਅਤੇ ਮੈਨੂੰ ਅੱਜ ਕੰਮ ਕਰਕੇ ਬਹੁਤ ਖੁਸ਼ੀ ਮਿਲੀ, ਮੇਰੇ ਮਨ ਨੂੰ ਬਹੁਤ ਸੰਤੁਸ਼ਟੀ ਮਿਲੀ ਕਿ ਇੰਨੇ ਕੰਮ ਜਿਹੜੇ ਮੈਂ ਛੱਡੀ ਬੈਠੀ ਸੀ ਬਹੁਤ ਦਿਨਾਂ ਤੋਂ, ਮੇਰੀ ਘੋਲ ਲਾ ਲਓ ਜਾਂ ਠੰਡ ਕਰਕੇ ਲਾ ਲਓ, ਵੀ ਅੱਜ ਉਹ ਮੈਂ ਕੰਮ ਕੀਤੇ ਨੇ ਅਤੇ ਮੈਨੂੰ ਸੰਤੁਸ਼ਟੀ ਮਿਲੀ ਹੈ। ਸੰਤੁਸ਼ਟੀ ਮਿਲੀ ਹੈ ਤਾਂ ਮੇਰਾ ਮਨ ਖੁਸ਼ ਹੋਇਆ। ਚਲੋ ਇਹ ਬਸ ਇਹੀ ਨਿੱਕੀ ਨਿੱਕੀ ਗੱਲਾਂ ਹੁੰਦੀਆਂ ਨੇ ਔਰਤਾਂ ਦੇ ਖੁਸ਼ ਹੋਣ ਦਾ। ਕੋਈ ਸਾਨੂੰ ਔਰਤਾਂ ਨੂੰ ਕੋਈ ਇਹ ਨਹੀਂ ਹੁੰਦਾ ਕਿ ਸਾਨੂੰ ਕੋਈ ਘੁਮਾਉਣ ਲੈ ਕੇ ਜਾਵੇ ਜਾਂ ਕੋਈ ਸ਼ੋਪਿੰਗ 'ਤੇ ਲੈ ਕੇ ਜਾਵੇ, ਹੈ ਨਾ, ਜਾਂ ਕੋਈ ਸਾਨੂੰ ਕੁਛ ਖਵਾਵੇ। ਬਸ ਇਹ ਨਿੱਕੇ ਨਿੱਕੇ ਕੰਮ ਘਰਾਂ ਦੇ ਜਿਹੜੇ ਹੁੰਦੇ ਨੇ, ਜਿਵੇਂ ਜਿਵੇਂ ਆਪਾਂ ਕਰਦੇ ਹਾਂ, ਆਪਣਾ ਮਨ ਸੈਟਿਸਫਾਈਡ ਹੋ ਜਾਂਦਾ ਜਦੋਂ ਕੰਮ ਨਾਲ, ਕੰਮ ਕਰਕੇ, ਅਤੇ ਉਦੋਂ ਆਪਾਂ ਨੂੰ ਖੁਸ਼ੀ ਮਿਲਦੀ ਆ। ਇਹੀ ਇੱਕ ਰੀਜ਼ਨ ਹੁੰਦਾ ਖੁਸ਼ੀ ਦਾ। ਕੋਈ ਇਹ ਨਹੀਂ ਹੁੰਦਾ ਖੁਸ਼ੀ ਲੱਭਣਾ ਆਪਾਂ ਨੂੰ ਕਿਤੇ ਜਾਣਾ ਪਊ, ਹੈ ਨਾ, ਫਿਰ ਹੀ ਆਪਾਂ ਖੁਸ਼ ਹੋਵਾਂਗੇ। ਇੰਨੇ ਛੋਟੇ ਛੋਟੇ ਹੀ ਕਾਰਨ ਹੁੰਦੇ ਨੇ ਜੋ ਆਪਾਂ ਨੂੰ ਖੁਸ਼ੀ ਦਿੰਦੇ ਨੇ, ਆਪਾਂ ਨੂੰ ਖੁਸ਼ ਰੱਖਦੇ ਨੇ। ਜਦੋਂ ਘਰੇ ਕੋਈ ਗੰਦਗੀ ਹੋ, ਬਹੁਤ ਕੰਮ ਪਿਆ ਹੁੰਦਾ, ਮੈਨੂੰ ਵੀ ਬਹੁਤ ਗੁੱਸਾ ਆਉਂਦਾ, ਬਹੁਤ ਚਿੜਚਿੜਾਪਨ ਜਿਹਾ ਆ ਜਾਂਦਾ ਫਿਰ ਆਪਦੇ ਆਪ ਵਿੱਚ ਵੀ ਇੰਨੇ ਕੰਮ ਪਏ ਨੇ, ਇੱਥੇ ਖਲਾਰਾ ਪਿਆ, ਉਹ ਚੀਜ਼ ਗੰਦੀ ਪਈ ਹੈ। ਅਤੇ ਜਦੋਂ ਆਪਾਂ ਸਾਫ਼ ਕਰਦੇ ਹਾਂ ਕੰਮ ਹੋ ਜਾਂਦਾ, ਮਨ ਖੁਸ਼ ਹੋ ਜਾਂਦਾ, ਬਸ ਆਪਾਂ ਫਿਰ ਸੰਤੁਸ਼ਟ ਹੋ ਜਾਂਦੇ ਵੀ ਹਾਂ ਸਭ ਕੁਛ ਸਾਫ਼ ਹੈ। ਬਸ ਇਹੀ ਰੀਜ਼ਨ ਹੈਗਾ ਵੀ ਆਪਾਂ ਚਲੋ ਖੁਸ਼ ਰਹਿੰਦੇ ਹਾਂ। ਕਈਆਂ ਨੂੰ ਤਾਂ ਕੋਈ ਫਰਕ ਪੈਂਦਾ ਹੀ ਨਹੀਂ, ਕੋਈ ਚੀਜ਼ ਸਾਫ਼ ਹੋਵੇ ਚਾਹੇ ਨਾ ਹੋਵੇ, ਉਹਨਾਂ ਲਈ ਇੱਕ ਬਰਾਬਰ ਹੀ ਹੁੰਦੀ ਆ। ਪਰ ਜਿਨ੍ਹਾਂ ਨੂੰ ਸਫਾਈ ਬਹੁਤ ਪਸੰਦ ਆ, ਮੈਨੂੰ ਵੀ ਪਸੰਦ ਆ, ਬਹੁਤ ਭੈਣਾਂ ਨੂੰ ਦੇਖੋ ਸਫਾਈ ਆਪਾਂ ਨੂੰ ਪਸੰਦ ਹੁੰਦੀ ਹੈ, ਪਰ ਕੁਛ ਭੈਣਾਂ ਇਹੋ ਜਿਹੀਆਂ ਵੀ ਹੁੰਦੀਆਂ ਨੇ ਵਿੱਚ ਜਿਨ੍ਹਾਂ ਨੂੰ ਸਫਾਈ ਤੱਕ ਕੋਈ ਮਤਲਬ ਹੀ ਨਹੀਂ ਹੁੰਦਾ ਹੈਗਾ ਨਾ। ਪਤਾ ਨਹੀਂ ਉਹ ਕਿਵੇਂ ਘਰੇ ਰਹਿੰਦੇ ਨੇ, ਕਿਵੇਂ ਕੁਛ ਨਾ। ਦੇਖੇ ਨੇ ਮੈਂ ਵੀ ਬਹੁਤ ਆਪਦੇ ਅੱਖੀਂ ਦੇਖੀਆਂ ਹੋਈਆਂ ਨੇ, ਪਰ ਪਤਾ ਨਹੀਂ ਬਸ ਉਹ ਕਿਵੇਂ। ਚਲੋ ਆਪਾਂ ਆਪਦਾ ਹੁੰਦਾ ਗਾ, ਪਰ ਮੈਨੂੰ ਤਾਂ ਐਂ ਹੁੰਦਾ ਵੀ ਘਰੇ ਸਫਾਈ ਹੋਵੇ, ਹਰ ਇੱਕ ਚੀਜ਼ ਸਾਫ਼ ਹੋਵੇ ਅਤੇ ਫਿਰ ਹੀ ਵਧੀਆ ਘਰੇ ਜੀਅ ਲੱਗਦਾ। ਸਾਫ਼ ਸੁਥਰੇ ਘਰ 'ਚ ਰਹਿਣਾ ਵਧੀਆ ਲੱਗਦਾ, ਸਾਫ਼ ਮਾਹੌਲ ਵਿੱਚ।
ਪੋਹੇ ਨੂੰ ਮੈਂ ਤੜਕਾ ਲਗਾ ਕੇ ਰੱਖਤਾ, ਉਹਦੇ ਵਿੱਚ ਆਲੂ ਅਤੇ ਮਟਰ ਪਾਤੇ ਤਾਂ ਕਿ ਇੰਨੇ ਉਹ ਸੋਫਟ ਹੋਣਗੇ। ਥੋੜ੍ਹਾ ਜਿਹਾ ਪਾਣੀ ਪਾ ਤਾ, ਢੱਕ ਕੇ ਰੱਖਤਾ। ਅਤੇ ਇੱਧਰ ਮੈਂ ਕੱਢ ਲਿਆ ਪੋਹਾ, ਕੌਲੀ ਪੋਹੇ ਦੀ, ਇਹਨੂੰ ਵਾਸ਼ ਕਰਤਾ, ਰੱਖ ਦਾਂਗੇ। ਇੰਨੇ ਸੋਫਟ ਹੋਊਗਾ, ਇੰਨੇ ਉੱਧਰ ਆਲੂ ਅਤੇ ਮਟਰ ਪੱਕਣਗੇ। ਹਲਕੇ ਜਦੋਂ ਸੋਫਟ ਹੋ ਗਏ ਨਾ ਆਲੂ ਅਤੇ ਮਟਰ, ਫਿਰ ਪਾ ਦਾਂਗੇ ਇਹਦੇ ਵਿੱਚ ਪੋਹਾ। ਪੋਹਾ ਸੋਫਟ ਹੋ ਜਾਂਦਾ, ਬਹੁਤ ਜ਼ਿਆਦਾ ਟਾਈਮ ਇਹਨੂੰ ਭਿਉਂਣ ਦੀ ਲੋੜ ਨਹੀਂ। ਹਲਕਾ ਜਿਹਾ ਤੁਸੀਂ ਗਿੱਲਾ ਕਰਕੇ 10 ਮਿੰਟ ਲਈ ਰੱਖ ਦਿਓ, ਉਹਨੇ ਨਾਲ ਠੰਡਾ ਹੋ ਜਾਂਦਾ। ਹੁਣ ਪਾ ਤਾ ਇਹਦੇ ਵਿੱਚ ਪੋਹਾ। 2 ਕੁ ਮਿੰਟ ਹੀ ਮੈਂ ਇਹਨੂੰ ਗੈਸ 'ਤੇ ਨਾ ਸਿਮ ਕਰਕੇ ਰੱਖ ਦੂੰਗੀ ਤਾਂ ਕਿ ਇਹਦੇ ਵਿੱਚ ਮਸਾਲੇ ਵਗੈਰਾ ਅੱਛੀ ਤਰ੍ਹਾਂ ਮਿਕਸ ਹੋ ਜਾਣ। ਥੋੜ੍ਹਾ ਜਿਹਾ ਹੋਰ ਇਹ ਸੋਫਟ ਹੋ ਜਾਏ। ਖਾਣ ਵਿੱਚ ਬਹੁਤ ਹੀ ਹਲਕਾ ਲਾਈਟ ਹੁੰਦਾ ਔਰ ਟੇਸਟੀ ਵੀ ਲੱਗਦਾ ਔਰ ਬਣ ਵੀ ਬਹੁਤ ਜਲਦੀ ਜਾਂਦਾ। ਦੇਖੋ, ਇੱਧਰ ਪੋਹਾ ਬਣ ਕੇ ਤਿਆਰ ਹੈ ਅਤੇ ਇਹਦੇ ਵਿੱਚ ਮੈਂ ਪਾ ਦੂੰਗੀ ਹੁਣ ਮੂੰਗਫਲੀ। ਮੂੰਗਫਲੀ ਨਾ ਅੱਜ ਮੇਰੇ ਕੋਲ ਦੂਜੀ ਖਤਮ ਹੋਈ ਹੋਈ ਹੈ ਅਤੇ ਮੈਂ ਮੂੰਗਫਲੀਆਂ 'ਚੋਂ ਹੀ ਛਿੱਲ ਕੇ ਮੂੰਗਫਲੀ ਫਿਰ ਉਹਦੇ ਵਿੱਚੋਂ ਗਿਰੀਆਂ ਕੱਢੀਆਂ ਨੇ। ਇਹ ਪਾ ਰਹੀ ਹਾਂ, ਉੱਪਰ ਪਾ ਰਹੀ ਹਾਂ ਨਿੰਬੂ, ਇਹਦੇ ਨਿੰਬੂ ਨਿਚੋੜ ਦੂੰਗੀ। ਜੇ ਨਿੰਬੂ ਨਹੀਂ ਹੈਗਾ, ਆਪਾਂ ਚਮਚਾ 2 ਚਮਚੇ ਸਿਰਕੇ ਦੇ ਵੀ ਪਾ ਸਕਦੇ ਹਾਂ। ਬਹੁਤ ਜ਼ਿਆਦਾ ਨਾ ਪਾਓ, ਪਰ ਥੋੜ੍ਹਾ ਚਮਚਾ ਜਾਂ 2 ਚਮਚੇ ਸਿਰਕੇ ਦੇ ਵੀ ਪਾ ਸਕਦੇ। ਮੈਂ ਵੀ ਕਈ ਵਾਰ ਨਿੰਬੂ ਨਹੀਂ ਹੁੰਦਾ ਤਾਂ ਪਾ ਲੈਂਦੀ ਹੁੰਦੀ। ਅੱਜ ਨਿੰਬੂ ਸੀ, ਮੈਂ ਚਲੋ ਨਿੰਬੂ ਦਾ ਜੂਸ ਕਰ ਲੈਂਦੀ। ਬਹੁਤ ਬਹੁਤ ਜ਼ਿਆਦਾ ਟੇਸਟੀ ਲੱਗਦਾ। ਸੋ ਪੋਹਾ ਬਣ ਕੇ ਰੈਡੀ, ਹੁਣ ਕਰ ਦਿੰਦੇ ਇਹਨੂੰ ਸਰਵ। ਮੇਰੇ ਹੱਥਾਂ ਦਾ ਹਾਲ ਦੇਖੋ ਕੀ ਹੋ ਗਿਆ, ਡਰਾਈਨੈਸ ਹੋ ਗਈ। ਪਾਣੀ 'ਚ ਕੰਮ ਕਰਦੇ ਨਾ ਹਾਲ ਹੋ ਜਾਂਦਾ ਫਿਰ। ਹਾਲੇ ਮੈਂ ਲੋਸ਼ਨ ਕਰੀਮ ਕੁਛ ਨਹੀਂ ਲਾਇਆ, ਲਾਉਂਦੀ ਹਾਂ, ਮਸਾਜ ਕਰਕੇ ਆਉਣੀ। ਲੰਚ ਕਰਕੇ ਆਈ ਸੀ, ਧੁੱਪੇ ਬੈਠੀ ਇੱਥੇ। ਦੇਖੋ ਕੀ ਹਾਲ ਹੋ ਗਿਆ, ਕਿੰਨੀ ਖੁਸ਼ਕੀ ਹੋ ਗਈ, ਮਾਸ ਨਾ ਉਖੜ ਜਾਂਦਾ। ਐਂ ਲੱਗਦਾ ਵੀ ਪਤਾ ਨਹੀਂ ਕਿੰਨਾ ਕੰਮ ਕਰਦੇ ਆ, ਇੰਨਾ ਤਾਂ ਕੋਈ ਪਾਣੀ 'ਚ ਵੀ ਨਹੀਂ ਹੱਥ ਮਾਰੀਦਾ, ਪਰ ਫਿਰ ਵੀ ਕਿਚਨ ਥੋੜ੍ਹਾ ਜ਼ਿਆਦਾ ਹੀ ਹੋ ਜਾਂਦਾ। ਭਾਂਡੇ ਹੋ ਗਏ, ਕਿਚਨ ਸਾਫ਼ ਕਰਤੀ, ਉਹ ਕਰਤਾ। ਲੋਸ਼ਨ ਲਿਆ ਕੇ ਲਾਉਂਦੀ ਔਰ ਬਾਹਰ ਧੁੱਪੇ ਬੈਠ ਕੇ ਲਾਉਂਦੀ। ਅੱਜ ਮੈਂ ਸ਼ੂ ਵੀ ਆਪਣੇ ਪੁਰਾਣੇ ਪਾਏ ਹੋਏ, ਦੂਜੇ ਮੈਂ ਧੋਤੇ ਨੇ, ਇਹਦੇ ਵੀ ਮੇਰੇ ਗੁੱਠੇ ਨਿਕਲੇ ਪਏ ਨੇ। ਦੇਖੋ ਕੀ ਕਰਾਂ, ਸਾਰੇ ਸ਼ੂਜ਼ ਦੇ ਮੇਰੇ ਗੁੱਠੇ ਨਿਕਲ ਜਾਂਦੇ ਨੇ। ਇਹ ਮੈਨੂੰ ਬਹੁਤ ਜ਼ਿਆਦਾ ਕੰਫਰਟੇਬਲ ਨਹੀਂ ਲੱਗਦੇ ਹੈਗੇ, ਬਸ ਕਦੇ ਕਦੇ ਮੈਂ ਪਾ ਲੈਂਦੀ ਹਾਂ। ਹੁਣ ਉਹ ਦੂਜੇ ਸੁੱਕਣ ਵਾਲੇ ਨੇ, ਬਸ ਫਿਰ ਉਹੀ ਦੁਬਾਰੇ ਪਾਉਂਗੀ ਮੈਂ। ਇਹ ਮੈਨੂੰ ਕੰਫਰਟੇਬਲ ਨਹੀਂ ਲੱਗਦੇ ਹੈਗੇ। ਠੀਕ ਮੈਂ ਪਾਏ ਹੋਏ ਨੇ, ਬਹੁਤ ਲੌਂਗ ਟਾਈਮ ਨਹੀਂ ਮੈਂ ਪਾ ਸਕਦੀ, 2-4 ਘੰਟਿਆਂ ਲਈ ਤਾਂ ਪਾ ਸਕਦੀ ਹਾਂ। ਅੱਜ ਨਾ ਮੈਂ ਪਾਣੀ ਵਾਲੇ ਬਹੁਤ ਕੰਮ ਕਰਨੇ ਅਤੇ ਮੇਰੇ ਹੱਥਾਂ ਦਾ ਨਾ ਬੁਰਾ ਹਾਲ ਹੋ ਗਿਆ। ਜਿੱਦਣ ਪਾਣੀ ਵਾਲੇ ਕੰਮ ਜ਼ਿਆਦਾ ਹੁੰਦੇ ਨੇ, ਉਸ ਦਿਨ ਜ਼ਿਆਦਾ ਉਖੜੇ ਜਿਹੇ ਹੋ ਜਾਂਦੇ ਨੇ, ਖੁਰਦਲੇ ਜਿਹੇ। ਪਹਿਲਾਂ ਮੈਂ ਸਵੇਰੇ ਮੋਰਨਿੰਗ 'ਚ ਆਪਣੇ ਵਾਲਾ ਬਾਥਰੂਮ ਡੀਪ ਕਲੀਨ ਕੀਤਾ, ਬਹੁਤ ਟਾਈਮ, ਅੱਧਾ ਪੌਣਾ ਘੰਟਾ ਲੱਗ ਜਾਂਦਾ ਜਦੋਂ ਪੂਰੀ ਅੱਛੀ ਤਰ੍ਹਾਂ ਡੀਪ ਕਲੀਨਿੰਗ ਕਰਦੇ ਹਾਂ ਬਾਥਰੂਮ ਦੀ। ਫਿਰ ਚਿਮਨੀ ਧੋਤੀ, ਸ਼ੂ ਧੋਤੇ, ਹੈ ਨਾ, ਸਾਰਾ ਬਾਲਟੀ ਵਗੈਰਾ ਧੋਤੀ, ਪਾਣੀ ਵਾਲਾ ਕੰਮ ਹੀ ਹੋ ਗਿਆ। ਬਾਕੀ ਕਿਚਨ ਦਾ ਤਾਂ ਕਿਸੇ ਵੇਲੇ ਮੁੱਕਦਾ ਹੀ ਨਹੀਂ, ਭਾਂਡੇ ਹੋ ਗਏ, ਸ਼ੈਲਫ ਸਾਫ਼ ਕਰ ਲਓ, ਕੁਛ ਬਣਾ ਲਓ, ਸਬਜ਼ੀ ਧੋ ਲਓ ਅਤੇ ਕੰਮ ਹੱਥ ਕਾਫੀ ਖਰਾਬ ਹੋਏ ਪਏ ਸੀ, ਡਰਾਈਨੈਸ ਹੋ ਜਾਂਦੀ ਹੈ। ਫਿਰ ਮੈਂ ਕਿਹਾ ਚਲੋ ਬੈਠ ਕੇ ਲੋਸ਼ਨ ਵਗੈਰਾ ਮਸਾਲਾ, ਜਦੋਂ ਐਂ ਹੁੰਦਾ ਵੀ ਹੁਣ ਚਲੋ ਥੋੜ੍ਹਾ ਜਿਹਾ ਫਰੀ ਟਾਈਮ ਆ, ਵੀ ਪਾਣੀ 'ਚ ਹੱਥ ਨਹੀਂ ਮਾਰਨਾ, ਫਿਰ ਮੈਂ ਉਦੋਂ ਲੋਸ਼ਨ ਕਰੀਮ ਉਦੋਂ ਲਗਾਉਂਦੀ ਹੁੰਦੀ ਹੱਥਾਂ 'ਤੇ। ਵਾਰੀ ਵਾਰੀ ਤਾਂ ਦਿਨ 'ਚ ਲਗਾਉਣੀ ਵੀ ਔਖੀ ਹੈ ਨਾ, ਕੋਈ ਪਾਣੀ 'ਚ ਹੱਥ ਪਾਇਆ ਕਰੀਮ ਲਾ ਲਓ, ਐਂ ਤਾਂ ਮੈਥੋਂ ਲੱਗਦੀ ਨਹੀਂ। ਪੈਣ ਵੇਲੇ ਰਾਤ ਨੂੰ ਜ਼ਰੂਰ ਮਸਾਜ ਕਰਦੀ ਹੁੰਦੀ ਮੈਂ ਹੱਥਾਂ ਦੀ, ਲੋਸ਼ਨ ਕਰੀਮ ਲਗਾ ਕੇ ਅੱਛੀ ਤਰ੍ਹਾਂ। ਦਿਨ 'ਚ ਵੀ ਇੱਕ ਦੋ ਵਾਰ ਲਾ ਲੈਂਦੀ, ਇਹ ਨਹੀਂ ਵੀ ਵਾਰੀ ਵਾਰੀ ਨਹੀਂ ਲਗਾਈ ਜਾਂਦੀ।
ਤੇ ਹੁਣ ਕੱਢ ਰਹੀ ਹਾਂ ਮਟਰ। ਸ਼ਾਮ ਦਾ ਟਾਈਮ ਸੀ, ਮੈਂ ਕਿਹਾ ਮਟਰ ਕੱਢ ਕੇ ਰੱਖ ਲਵਾਂ, ਵੈਸੇ ਸਬਜ਼ੀ ਮੈਂ ਹੁਣ ਬਣਾਉਣੀ ਨਹੀਂ, ਚਲੋ ਕੱਲ੍ਹ ਨੂੰ ਬਣ ਜੂ। ਮਟਰ ਪਏ ਸੀ, ਕੱਢ ਲੈਣੇ ਹੈਗੇ। ਫਰੀ ਟਾਈਮ ਵੀ ਸੀਗਾ ਅਤੇ ਸਬਜ਼ੀ ਫਿਰ ਹੁਣ ਜੇ ਸਵੇਰੇ ਬਣਾਉਣੀ ਪੈ ਗਈ ਤਾਂ ਈਜ਼ੀ ਹੋ ਜੂ, ਮਟਰ ਕੱਢੇ ਪਏ ਹੋਣਗੇ। ਇੱਕ ਮਿੰਟ, ਟਰਾਈਪੋਡ ਬਿਨਾਂ ਨਾ ਵੀਡੀਓ ਬਣਾਉਣਾ ਬਹੁਤ ਔਖਾ ਪਿਆ। ਦੇਖੋ, ਥੋੜ੍ਹਾ ਜਿਹਾ ਐਂਗਲ ਹਾਲੇ ਵੀ ਵੀਡੀਓ ਦਾ ਸਹੀ ਨਹੀਂ, ਕਦੇ ਮੈਂ ਫੋਨ ਕਿਵੇਂ ਰੱਖਦੀ ਹਾਂ, ਕਦੇ ਕਿਵੇਂ ਰੱਖਦੀ ਹਾਂ। ਟਰਾਈਪੋਡ ਬਿਨਾਂ ਬਹੁਤ ਔਖਾ ਹੋਇਆ ਪਿਆ ਮੈਨੂੰ ਵੀਡੀਓ ਸ਼ੂਟ ਕਰਨੀ। ਟਰਾਈਪੋਡ ਨਵਾਂ ਲੈਣ ਵਾਲਾ, ਬਸ ਕੋਲ ਹੋਈ ਪਈ, ਟਰਾਈਪੋਡ ਲੈਂਦੇ ਹਾਂ ਨਵਾਂ। ਅਤੇ ਮਟਰ ਕੱਢ ਕੇ ਰੱਖਾਂਗੀ। ਫਰੀ ਟਾਈਮ 'ਚ ਮੈਨੂੰ ਐਂ ਹੁੰਦਾ ਵੀ ਕੁਛ ਨਾ ਕੁਛ ਕੰਮ ਕਰੀਏ। ਮੈਨੂੰ ਵਿਹਲੇ ਬੈਠਣਾ ਪਤਾ ਨਹੀਂ ਐਂ ਲੱਗਦਾ ਵੀ ਬਹੁਤ ਹੀ ਔਖਾ। ਕੋਈ ਸਬਜ਼ੀ ਪਈ ਆ, ਉਹ ਕੱਟ ਲਈਏ, ਮਟਰ ਕੱਢ ਲਈਏ, ਚਾਹੇ ਆਪਾਂ ਇੱਕ ਦਿਨ ਠਹਿਰ ਕੇ ਬਣਾ ਲਈਏ, ਨੈਕਸਟ ਡੇ ਬਣਾ ਲਈਏ, ਵੀ ਕੱਟ ਕੇ ਉਹਨੂੰ ਡੱਬੇ 'ਚ ਪਾ ਕੇ ਰੱਖ ਲਓ, ਮਟਰ ਕੱਢ ਕੇ ਰੱਖ ਲਓ, ਈਜ਼ੀ ਜਿਹਾ ਕੰਮ ਹੋ ਜਾਂਦਾ। ਫਿਰ ਫਰਿੱਜ ਵਿੱਚ ਕੁਛ ਨਾ ਕੁਛ ਪਿਆ ਹੋਵੇ, ਆਪਣੇ ਕੋਲ ਆਪਸ਼ਨ ਹੋਣੀ ਚਾਹੀਦੀ ਹੈ ਸਬਜ਼ੀ ਦੀ, ਔਰ ਆਪਦੇ ਮਨ ਨੂੰ ਤਸੱਲੀ ਮਿਲਦੀ ਹੈ, ਸਕੂਨ ਮਿਲਦਾ, ਖੁਸ਼ੀ ਮਿਲਦੀ ਹੈ ਵੀ ਚਲੋ ਠੀਕ ਆ, ਆਪਣਾ ਕੰਮ ਕੋਈ ਸੌਖਾ ਹੋ ਗਿਆ ਹੁਣ, ਜਾਂ ਨੈਕਸਟ ਡੇ ਸਬਜ਼ੀ ਬਣਾਉਣੀ, ਆਪਣਾ ਕੰਮ ਈਜ਼ੀ ਹੁੰਦਾ।
ਟਾਈਮ ਹੋ ਰਿਹਾ 8:30 ਦਾ। ਡਿਨਰ ਸਾਡਾ ਹੋ ਗਿਆ, ਕੰਮ ਸਾਡਾ ਹੋ ਗਿਆ ਫਿਨਿਸ਼। ਮੈਂ ਦਹੀਂ ਜਮਾਉਣੀ, ਦਹੀਂ ਭੁੱਲ ਗਈ, ਹੁਣ ਯਾਦ ਆ ਗਿਆ ਵੀ ਦਹੀਂ ਜਮਾ ਕੇ ਆਉਣੀ ਆ। ਬਾਕੀ ਸਾਰਾ ਕੰਮ ਫਿਨਿਸ਼ ਹੈ ਕਿਚਨ ਦਾ। ਤੇ ਹੁਣ ਕਰਦੇ ਵੀਡੀਓ ਐਂਡ। ਹੋਪ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਕੀ ਕਰਨਾ? ਲਾਈਕ, ਸ਼ੇਅਰ, ਕਮੈਂਟ, ਔਰ ਚੈਨਲ ਤੇ ਫਸਟ ਟਾਈਮ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤੇ till then good bye and ਸਤਿ ਸ਼੍ਰੀ ਅਕਾਲ।